ਬੱਸੀ ਪਠਾਣਾ ਸਰਕਲ ਦੇ ਪਿੰਡ ਬਰਾਸ ਅਤੇ ਬੱਸੀ ਪਠਾਣਾ ਵਿਖੇ ਸਰਕਾਰ ਅਤੇ ਪੁਲਿਸ ਦੇ ਵੱਲੋਂ ਪੁਲਿਸ ਮੁਖੀ ਸ਼ੁਭਮ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਪਿੰਡਾਂ ਤੇ ਸ਼ਹਿਰਾਂ ਵਿੱਚ ਸੈਮੀਨਾਰ ਲਗਵਾਏ ਜਾ ਰਹੇ ਹਨ। ਉੱਥੇ ਹੀ ਪਿੰਡ ਬਰਾਸ ਵਿਖੇ ਸ਼੍ਰੀ ਗੁਰੂ ਤੇਗ ਬਹਾਦਰ ਸੀਨੀਅਰ ਸੈਕੰਡਰੀ ਸਕੂਲ ਅਤੇ ਬੱਸੀ ਪਠਾਣਾ ਆਈਟੀਆਈ ਗਰਾਊਂਡ ਵਿਖੇ ਵਾਲੀਬਾਲ ਅਤੇ ਫੁੱਟਬਾਲ ਲੀਗ ਮੈਚ ਕਰਵਾਏ ਗਏ, ਜਿਸ ਦਾ ਅੱਜ ਫਾਈਨਲ ਮੈਚ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਵਿਧਾਇਕ ਰੁਪਿੰਦਰ ਸਿੰਘ happy Rajpuri, director labour welfare board Punjab, ਆਪਣੇ ਸਾਥੀਆਂ ਦੇ ਨਾਲ ਸ਼ਿਰਕਤ ਕੀਤੀ। ਡੀਐਸਪੀ ਰਾਜਕੁਮਾਰ ਸ਼ਰਮਾ, ਐਸਐਚਓ ਮਨਪ੍ਰੀਤ ਸਿੰਘ ਦਿਓਲ ਅਤੇ ਐਸਐਚਓ ਸੁਰੇਸ਼ ਕੁਮਾਰ ਸ਼ਰਮਾ ਦੀ ਅਗਵਾਈ ਹੇਠ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਅਲੱਗ-ਅਲੱਗ ਪ੍ਰਤੀਕਿਰਿਆਵਾਂ ਕਰਵਾਈਆਂ ਗਈਆਂ।
ਹਾਂਜੀ, ਜਿਸ ਤਰ੍ਹਾਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੌਰਾਨ ਅਸੀਂ ਸਰਕਲ ਬੱਸੀ ਪਠਾਣਾ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਜੀ ਦੀ ਅਗਵਾਈ ਹੇਠ ਅ, ਫੁੱਟਬਾਲ ਤੇ ਵਾਲੀਬਾਲ ਦੇ ਮੈਚ ਕਰਵਾਏ ਨੇ। ਇਹ ਕਰੀਬ ਡੇਢ ਮਹੀਨੇ ਤੋਂ ਲੀਗ ਮੈਚ ਚੱਲ ਰਹੇ ਸੀਗੇ, ਜਿਹੜਾ ਅੱਜ ਫੁੱਟਬਾਲ ਦੇ ਮੈਚ ਸਮਾਪਤ ਹੋ ਗਏ ਨੇ। ਅੱਜ ਫਾਈਨਲ ਮੈਚ ਹੈ ਤੇ ਇਹਦੇ ਵਿੱਚ ਜੇਤੂ ਜਿਹੜੀਆਂ ਟੀਮਾਂ ਨੇ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਹਾਂਜੀ, ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਕਿ ਖੇਡਾਂ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ ਤੇ ਚੰਗੇ ਨਾਗਰਿਕ ਬਣੋ।
ਮੈਚ ਕਰਾਏ ਤੇ ਗਰਾਊਂਡ।
ਪੰਜਾਬ ਸਰਕਾਰ ਦਾ ਵਿਸ਼ੇਸ਼ ਉਪਰਾਲਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ, ਉਹਦੇ ਤਹਿਤ ਜ਼ਿਲ੍ਹਾ ਪੁਲਿਸ ਵੱਲੋਂ ਤੇ ਸਾਡੇ ਸਬ ਡਿਵੀਜ਼ਨ ਬਸੀ ਪਠਾਣਾ ਦੇ ਡੀਐਸਪੀ ਸਾਹਿਬ, ਐਸਐਚਓ ਸਾਹਿਬ ਸਾਡੇ ਲੋਕਲ ਬਸੀ ਪਠਾਣਾ ਤੋਂ, ਸਾਰਿਆਂ ਨੇ ਰਲ ਕੇ, ਪੁਲਿਸ ਨੇ ਤੇ ਪ੍ਰਸ਼ਾਸਨ ਨੇ ਸਾਰਾ ਰਲ ਕੇ ਇਹ ਟੂਰਨਾਮੈਂਟ ਜਿਹੜਾ ਉਹ ਸਿਰੇ ਚੜਾਇਆ। ਤੇ ਅੱਜ ਲਾਸਟ ਮੈਚ ਆ, ਫਾਈਨਲ ਮੈਚ, ਤੇ ਫਸਟ, ਸੈਕੰਡ, ਥਰਡ ਟੀਮਾਂ ਨੂੰ ਪ੍ਰਾਈਜ਼ ਵੀ ਦਿੱਤੇ ਜਾਣਗੇ। ਇਹ ਇੱਕ ਵੱਖਰੀ ਤਰ੍ਹਾਂ ਦਾ ਇਨੀਸ਼ੀਏਟਿਵ ਜਿਹੜਾ ਮੈਂ ਇੱਥੇ ਵਧਾਈ ਦੀ ਪਾਤਰ ਹਾਂ ਸਾਡੀ ਸਾਡੀ ਜ਼ਿਲ੍ਹੇ ਦੀ ਪੁਲਿਸ ਤੇ ਸਾਡੇ ਡਿਵੀਜ਼ਨ ਦੇ ਡੀਪੀ ਸਾਹਿਬ, ਕਿਉਂਕਿ ਇਹ ਮੇਰੇ ਖਿਆਲ 'ਚ ਇੱਥੇ ਲੋ- ਕਿਤੇ ਹੋਇਆ ਨਹੀਂ, ਆਪਣੇ ਡਿਸਟ੍ਰਿਕਟ 'ਚ ਪਹਿਲਾ ਜੀ ਇਹ। ਤੇ ਸਾਰਿਆਂ ਨੇ ਅਹ, ਤਕਰੀਬਨ ਦਸ ਦਸ ਮੈਚ ਹੋ ਚੁੱਕੇ ਨੇ, ਹਰ ਹਫਤੇ ਮੈਚ ਹੁੰਦੇ ਸੀ, ਤਕਰੀਬਨ ਇਹ ਡੇਢ ਮਹੀਨੇ ਤੋਂ ਲੜੀ ਚੱਲੀ ਆ ਰਹੀ ਹੈ। ਬਹੁਤ ਅੱਛਾ ਇਨੀਸ਼ੀਏਟਿਵ ਹੈਗਾ ਹੈ। ਇਹਦੇ ਨਾਲ ਸਾਡੇ ਖਿਡਾਰੀਆਂ 'ਚ ਵੀ ਹੌਸਲਾ ਪੈਂਦਾ ਹੈ, ਅਹ, ਤੇ ਵੱਧਦਾ ਹੈ ਤੇ ਪ੍ਰਸ਼ਾਸਨ ਨੂੰ ਵੀ ਇੱਕ ਕਲੱਬ ਕਰਕੇ ਨਾਲ ਚੱਲਣ ਦਾ ਮੌਕਾ ਮਿਲਦਾ ਹੈ। ਮੈਂ ਦੇਖਿਆ ਕਿ ਬਹੁਤ ਸਾਰੇ ਅ, ਬੱਚੇ ਨੇ ਜਿਹੜੇ ਉਹ ਇੱਕ ਨਵੀਂ ਉਮਰ 'ਚ ਸੁਪਨਾ ਆਉਂਦਾ ਪੁਲਿਸ 'ਚ ਭਰਤੀ ਹੋਣ ਦਾ, ਉਹ ਜਦੋਂ ਡਿਪਟੀ ਸਾਹਿਬ ਨੂੰ ਮਿਲਦੇ ਨੇ, ਐਸਐਚਓ ਸਾਹਿਬ ਨੂੰ ਮਿਲਦੇ ਨੇ, ਤਾਂ ਉਹ ਇਹਨਾਂ ਨੂੰ ਦੇਖ ਕੇ ਇੰਪ੍ਰੈਸ ਹੁੰਦੇ ਨੇ ਕਿ ਯਾਰ ਅਸੀਂ ਵੀ ਜੌਬ 'ਚ ਜਾਈਏ ਜਾਂ ਅਸੀਂ ਵੀ ਕੋਈ ਕੰਮ ਕਰੀਏ। ਸੋ ਇਹ ਇਹ ਆ ਕੇ ਜਿੱਥੇ ਮੈਂ ਖੇਡਾਂ ਦੇ ਨਾਲ ਕੰਮ ਕਰ, ਉੱਥੇ ਗਾਈਡੈਂਸ ਵੀ ਨਾਲ ਚੱਲਦੀ ਸੀ। ਸੋ ਸਾਡਾ ਬਹੁਤ ਵਧੀਆ ਮੈਨੂੰ ਲੱਗਿਆ ਹੈ ਤੇ ਇਸ ਕਰਕੇ ਅੱਜ ਮੇਰਾ ਆਪਣਾ ਗਰਾਊਂਡ ਆਈ ਟੀ, ਅਸੀਂ ਇੱਥੇ ਖੇਡਦੇ ਰਹੇ ਹਾਂ ਤੇ ਹੁਣ ਵੀ ਮੌਕਾ ਮਿਲਿਆ ਤਾਂ ਖੇਡਦੇ, ਸਾਰੇ ਆਪਣੇ ਪਲੇਅਰ ਨੇ, ਛੋਟੇ ਵੱਡੇ ਭੈਣ ਭਰਾ। ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਤੇ ਮੈਂ ਇਹ ਇਹਨੇ ਇਸ ਕੰਮ ਦੀ ਮਤਲਬ ਭਰਪੂਰ ਸ਼ਲਾਘਾ ਕਰਦਾ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰਾ ਕੰਮ ਚੱਲ ਰਿਹਾ। ਸੋ ਉਹਨਾਂ ਦੇ ਇਸ ਜੋ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਉਹਦੇ ਵਿੱਚ ਅਸੀਂ ਸਾਰੇ ਜਣੇ ਰਲ ਕੇ ਪੂਰਨ ਤੌਰ ਤੇ ਸਹਿਯੋਗ ਸਹਿਯੋਗ ਦੇਵਾਂਗੇ। ਸੋ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਬਾਦ, ਬਹੁਤ ਬਹੁਤ ਧੰਨਵਾਦ। Thank you.
Property बेचने और खरीदने के लिए संपर्क करें फेयर डील प्रॉपर्टीज।